ਸਰਕਾਰ ਆਪਣੀ ਸ਼ਕਲ ਦਿਖਾਉਣ ਜੋਗੀ ਰਹਿਣਾ ਚਾਹੁੰਦੀ ਹੈ ਤਾਂ ਅੱਜ ਵਿਦਿਆਰਥੀਆਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਨਹੀਂ ਤਾਂ ਇਹ ਬਿਆਨਬਾਜ਼ੀ ਨਾ ਕਰੇ।
ਸਰ, ਇੱਕ ਗੱਲ, ਸਰ ਜੀ।
ਤਾਂ ਮੀਤ ਹੇਰ ਨੂੰ ਕੁੜੀ ਨੇ ਲਲਕਾਰ ਤੋਂ, ਲਲਕਾਰ ਜਥੇਬੰਦੀ ਤੋਂ ਸਵਾਲ ਕੀਤੇ ਨੇ ਤਿੱਖੇ।
ਇਹ ਉਹ ਸਰਕਾਰ ਹੈ ਜਿਹੜੀ 2022 ਦੇ ਵਿੱਚ 2.5 ਕਰੋੜ ਪਿੱਛੇ ਸਾਡੀ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਚੱਲੀ ਸੀ, ਉਹਨੂੰ ਜਵਾਬ ਦੇਣ। ਇਹ ਉਹ ਸਰਕਾਰ ਹੈ ਜਿਨ੍ਹਾਂ ਨੇ ਸਾਡੇ ਉੱਤੇ ਲਾਠੀਆਂ ਚਲਾਈਆਂ ਨੇ, ਸਾਡੇ ਉੱਤੇ ਪਰਚੇ ਕੀਤੇ ਨੇ, ਇਹ ਉਹ ਸਰਕਾਰ ਹੈ। ਇੱਕ ਮਿੰਟ, 2.5 ਕਰੋੜ ਪਿੱਛੇ ਤੁਸੀਂ ਸਾਡੀ ਯੂਨੀਵਰਸਿਟੀ 2022 ਦੇ ਵਿੱਚ ਵੇਚਣ ਲੱਗੇ ਸੀ, ਉਹ ਜਵਾਬ ਦਿਓ।
ਮੇਰੀ ਯੂਨੀਵਰਸਿਟੀ ਹੈ, ਤੁਹਾਡੀ ਤਾਂ ਬਾਅਦ ਚ ਬਣੀ।
ਇੱਕ ਮਿੰਟ, ਸਾਡੀ ਯੂਨੀਵਰਸਿਟੀ ਤੁਸੀਂ ਵੇਚਣ ਲੱਗੇ ਸੀ।
ਬੇਟਾ, ਮੇਰੀ ਬਹੁਤ ਮੇਰੀ
ਜਵਾਬ ਦਿਓ, 2.5 ਕਰੋੜ ਪਿੱਛੇ ਤੁਸੀਂ ਯੂਨੀਵਰਸਿਟੀ ਵੇਚ ਸਕਦੇ ਹੋ ਤੇ ਤੁਸੀਂ ਅੱਜ ਕਿਸ ਮੂੰਹ ਨਾਲ ਇੱਥੇ ਆਏ ਹੋ? ਕਿਸ ਮੂੰਹ ਨਾਲ ਕਹਿ ਰਹੇ ਹੋ? ਕਿਸ ਮੂੰਹ ਨਾਲ
ਹਾਲਾਂਕਿ ਵਿਦਿਆਰਥੀਆਂ ਦੇ ਜਿਹੜੇ ਰੋਸ ਨੇ, ਰੋਸਾਂ ਦਾ ਵੀ ਜਵਾਬ ਜਿਹੜਾ ਹੋਣਾ ਚਾਹੀਦਾ। ਕੰਗ ਸਾਹਿਬ, ਇਹ ਵਿਰੋਧ ਕੀਤਾ ਜਾ ਰਿਹਾ, ਇਹਦੇ ਬਾਰੇ ਕੀ ਕਹੋਗੇ? ਕੰਗ ਸਾਹਿਬ, ਪੰਜਾਬ ਸਰਕਾਰ ਮੁਰਦਾਬਾਦ ਦੇ ਨਾਰੇ ਲਾਏ ਜਾ ਰਹੇ ਨੇ, ਇਹਦੇ ਬਾਰੇ ਕੀ ਕਹੋਗੇ ਜੀ?
ਆਮ ਆਦਮੀ ਪਾਰਟੀ
ਪੰਜਾਬ ਸਰਕਾਰ ਮੁਰਦਾਬਾਦ ਦੇ ਨਾਰੇ ਲੱਗ ਰਹੇ ਨੇ ਤੁਹਾਡੇ ਖਿਲਾਫ।
ਇਹ ਡੈਮੋਕ੍ਰੇਸੀ ਹੈ।
ਐਕਸ ਅਫੀਸ਼ੀਓ ਮੈਂਬਰ ਹੋ ਤੁਸੀਂ। ਇੱਕ ਮਿੰਟ, ਇੱਕ ਮਿੰਟ ਸਰ, ਮੇਰੀ ਗੱਲ ਦਾ ਜਵਾਬ ਦੇ ਕੇ ਜਾਇਓ।
ਪੁਆਇੰਟ ਰੱਖ ਰਹੇ, ਕੋਈ ਗੱਲ
ਨਹੀਂ, ਮੈਂ ਜਵਾਬ ਹੀ, ਸਵਾਲ ਹੀ ਲੈਣਾ। ਐਕਸ ਅਫੀਸ਼ੀਓ ਮੈਂਬਰ ਹੋ ਤੁਸੀਂ?
ਮੈਂ ਤਾਂ ਪਹਿਲਾਂ ਵੀ ਚੱਕ ਰਿਹਾ।
ਐਕਸ ਅਫੀਸ਼ੀਓ ਮੈਂਬਰ ਹੋ ਤੁਸੀਂ?
ਆਰਾਮ ਨਾਲ, ਆਰਾਮ ਨਾਲ।
ਮਤਲਬ ਪਹਿਲਾਂ ਨਾ, ਨਾ, ਮੈਂ ਤੁਹਾਡੀ ਤੁਸੀਂ ਪਾਰਟੀ ਦੇ ਬੁਲਾਰੇ ਤਾਂ
ਮੈਂ ਨਹੀਂ ਐਕਸ ਆਫੀਸ਼ੀਓ ਮੈਂ ਸੈਨੇਟ ਮੈਂਬਰ ਹਾਂ।
ਐਮਪੀ ਸਾਹਿਬ।
ਆਮ ਆਦਮੀ ਪਾਰਟੀ ਦੇ ਬੁਲਾਰੇ ਹੋ।
ਬਈ ਥੋੜਾ ਜਿਹਾ ਪਿੱਛੇ
ਕਿੰਨੇ ਜਿਹੜੇ ਇਹਦੇ ਐਕਸ ਅਫੀਸ਼ੀਓ ਮੈਂਬਰ ਨੇ ਇੱਥੇ ਹਾਜ਼ਰ ਹੋਏ?
ਭਾਜੀ, ਕੈਮਰਾ ਪਿੱਛੇ ਪਲੀਜ਼।
ਲਾਈਵ ਦੂਜੀ ਗੱਲ,
ਲਾਈਵ ਜਾ ਰਿਹਾ ਵੀਰੇ।
ਸਾਡਾ ਵੀ live ਚੱਲ ਰਿਹਾ।
ਇਸ ਯੂਨੀਵਰਸਿਟੀ ਦੇ ਵਿੱਚ ਜਿਹੜੇ ਤੁਸੀਂ ਕਹਿੰਦੇ ਹੋ ਵੀ ਅਸੀਂ 49 ਕਰੋੜ ਦੇਤਾ ਜੀ, ਉਹ ਦੇਤਾਗਾ, ਤੁਹਾਡੇ ਕੋਈ ਪੈਸੇ ਕਿੱਥੇ ਨੇ? ਮਤਲਬ ਇਸ ਯੂਨੀਵਰਸਿਟੀ ਦੇ ਉੱਤੇ ਜਿਹੜਾ ਆਪਦਾ ਬਣਦਾ ਹੱਕ ਹੈ।
ਕੈਮਰਾ ਪਿੱਛੇ ਕਰ ਲਓ ਪਲੀਜ਼।
ਨਾ ਨਾ, ਡਿਪਾਰਟਮੈਂਟ ਨਾ ਨਾ, ਡਿਪਾਰਟਮੈਂਟ ਦੀ ਗੱਲ ਨਹੀਂ।
ਬੇਟਾ, ਮੇਰੀ ਗੱਲ ਸੁਣ। 2001 ਦਾ ਜੁੜਿਆ ਇੱਥੇ।
ਮੈਂ ਜੀ ਸਟੂਡੈਂਟ ਹਾਂ।
ਮੈਂ ਸਟੂਡੈਂਟ ਲੀਡਰ ਵੀ ਰਿਹਾ।
ਮੈਂ ਜੀ ਨਹੀਂ ਨਹੀਂ, ਕੁਝ ਵੀ ਰਹੇ ਹੋ ਸਰ, ਮੈਨੂੰ ਸਵਾਲ ਕਰਨ ਦਾ ਹੱਕ
ਪਤਾ 2020 ਚ ਇਹ ਵੀ ਸੈਨੇਟ ਦੇ ਇਲੈਕਸ਼ਨ ਨਹੀਂ ਹੋਏ ਸੀ?
ਸਰ,
ਪਤਾ ਹੈ ਨਾ? ਇੱਕ ਮਿੰਟ, ਇੱਕ ਮਿੰਟ, ਸੁਣ ਲੈ।
ਹਾਂ ਹਾਂ।
ਤੂੰ ਸਟੂਡੈਂਟ ਹੈ ਨਾ?
ਹਾਂ।
2020 ਚ ਵੀ ਇਲੈਕਸ਼ਨ ਨਹੀਂ ਹੋਏ ਸੀ? ਉਦੋਂ ਵੀ ਇੱਥੇ ਪ੍ਰੋਟੈਸਟ ਅਸੀਂ ਕਰਦੇ ਸਾਡਾ ਫਰਜ਼ ਹੈ।
ਅਸੀਂ ਕਰਾਏ ਸੀਗੇ।
ਇੱਕ ਮਿੰਟ, ਇੱਕ ਮਿੰਟ, ਮੇਰਾ ਇੱਕ ਜਵਾਬ ਹੈ, ਮੇਰਾ ਇੱਕ ਜਵਾਬ ਹੈ। 2021 ਦੇ ਵਿੱਚ ਹਾਈ ਕੋਰਟ ਵੱਲੋਂ ਇਹ ਆਇਆ ਸੀ ਆਰਡਰ ਕਿ ਇਲੈਕਸ਼ਨ ਕਰਾਏ ਜਾਣ। ਬਾਈ, ਕੈਮਰਾ ਪਿੱਛੇ 24 ਘੰਟੇ ਨਹੀਂ ਸੀ, ਤੁਸੀਂ 24 ਘੰਟੇ ਨਹੀਂ ਸੀ, ਅਸੀਂ ਸੀਗੇ। ਅਸੀਂ ਇੱਥੇ, ਇੱਕ ਮਿੰਟ, 24 ਘੰਟੇ ਅਸੀਂ ਇੱਥੇ ਬੈਠੇ ਰਹੇ ਹਾਂ, ਸਾਨੂੰ ਤੁਸੀਂ 24 ਘੰਟੇ ਨਹੀਂ ਦੱਸੇ। ਦੂਜੀ ਗੱਲ, 2022 ਦੇ ਵਿੱਚ ਜਦੋਂ ਇਹ ਬਿਆਨ ਆਉਂਦਾ ਹਾਈ ਕੋਰਟ ਦਾ ਵੀ ਇਸ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕਰਨ ਵੱਲ ਵੇਖਿਆ ਜਾਵੇ, ਉਦੋਂ ਅੰਬ ਸਾਹਿਬ ਤੋਂ ਵਿਦਿਆਰਥੀਆਂ ਦਾ ਇੱਕ ਇਨਕਲਾਬੀ ਜਥੇਬੰਦੀਆਂ ਦਾ ਕਾਫਲਾ ਚੱਲਦਾ ਹੈ ਗਵਰਨਰ ਹਾਊਸ ਵੱਲ, ਤੇ ਉਹ ਕਾਫਲੇ ਨੂੰ ਰੋਕਣ ਵਾਲੀ ਭਗਵੰਤ ਮਾਨ ਸਰਕਾਰ ਹੁੰਦੀ ਹੈ। ਸਾਡੇ ਉੱਤੇ ਲਾਠੀ ਚਾਰਜ
ਬਾਈ, ਪੱਗ ਲਾਏਗਾ ਯਾਰ, ਮਾੜਾ ਪਰਾਂ ਕਰ ਲੈ।
ਮੈਂ ਇਹਦਾ ਜਵਾਬ ਮੰਗ ਰਿਹਾ ਵੀ ਕਿਉਂ ਮੇਰੀ ਗੱਲ ਦਾ ਬਾਈ ਜੀ, ਮਤਲਬ ਉਹ ਜਿਹੜਾ ਉਹ ਲਾਠੀ ਚਾਰਜ ਕਿਉਂ ਕੀਤਾ ਗਿਆ? ਲਾਠੀ ਚਾਰਜ, ਲਾਠੀ ਚਾਰਜ ਕਿੱਥੋਂ ਲਾ
ਪੰਜਾਬ ਸਰਕਾਰ ਮੁਰਦਾਬਾਦ!
ਸੀਵਾਈਐਸਐਸ ਕਿਉਂ ਨਹੀਂ ਆ ਗਿਆ? ਸੀਵਾਈਐਸਐਸ ਨਾਲ ਆ ਕੇ ਬੈਠ ਜਾਓ ਤੁਹਾਡੀ।
ਅੱਜ ਜਿਹੜਾ ਗਵਰਨਰ ਨੂੰ ਮਿਲਿਆ
ਅੰਨ੍ਹੀ ਗੂੰਗੀ ਬਹਿਰੀ ਸਰਕਾਰ ਮੁਰਦਾਬਾਦ! ਜਵਾਬ ਦਿਓ। ਢਾਈ ਤੁਸੀਂ ਵਿਦਿਆਰਥੀਆਂ ਤੇ ਲਾਠੀਆਂ ਚਲਾਈਆਂ, 2.5 ਕਰੋੜ ਪਿੱਛੇ ਯੂਨੀਵਰਸਿਟੀ ਵੇਚਤੀ।
ਕੀ ਕਰਨ ਲੱਗ ਗਏ ਨੇ? ਕੀ ਇਹ ਪੰਜਾਬ ਸਰਕਾਰ ਇੰਨੀ ਨਾਕਾਮ ਰਹੀ ਹੈ?
ਪੰਜਾਬ ਸਰਕਾਰ ਪਹਿਲੇ ਦਿਨ ਤੋਂ ਨਾਲ ਹੈ, ਅੱਗੇ ਵੀ ਨਾਲ ਹੈ ਔਰ ਮੈਂ ਪਹਿਲੇ ਦਿਨ ਤੋਂ ਮੈਂ ਹੀ ਸ਼ੁਰੂਆਤ ਕੀਤੀ ਹੈ।
ਤੇ ਹੁਣ ਇਹ ਜਿਹੜੇ ਰੈਜ਼ੋਲੂਸ਼ਨ ਦੀ ਜਿਹੜੀ ਰੈਜ਼ੋਲੂਸ਼ਨ ਦੀ ਤੁਸੀਂ ਗੱਲ ਕਹਿ ਰਹੇ ਹੋ ਵੀ ਐਮਰਜੈਂਸੀ ਸੱਦ ਕੇ ਅਸੀਂ ਪਾਵਾਂਗੇ, ਉਹ ਕਦੋਂ ਤੱਕ ਹੋ ਜਾਊਗਾ?
ਬਤੌਰ ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ।
ਕੋਈ ਮਿਨੀਮਮ ਮੈਕਸਿਮਮ ਟਾਈਮ?
ਆ ਜਿਹੜਾ ਸੈਸ਼ਨ ਆ ਰਿਹਾ, ਇਹ 'ਚ ਲੈ ਕੇ ਆਵਾਂਗੇ।
ਐਮਰਜੈਂਸੀ ਕੋਈ ਸੱਦਿਆ ਨਹੀਂ ਜਾਊਗਾ, ਪਰ ਓਨਾ ਟਾਈਮ ਫਿਰ ਇਹ ਰੌਲਾ ਚੱਲਦਾ ਰਹੇ।
ਰੌਲਾ ਕਿਉਂ? ਅੱਜ ਗਵਰਨਰ ਨੂੰ ਮਿਲ ਕੇ ਆਏ ਆ।
ਅੱਜ ਕੇ ਸਮੂਹ ਕਹਿ ਰਹੇ ਨੇ ਵੀ ਅਸੀਂ ਕੇਂਦਰੀਕਰਨ ਨਹੀਂ ਹੋਣ ਦੇਵਾਂਗੇ। ਮਤਾ ਮਤਾ ਖੇਡੀ ਜਾਂਦੇ ਨੇ, ਕਹਿੰਦੇ ਗਵਰਨਰ ਨੂੰ ਮਿਲਿਆ। ਗਵਰਨਰ ਦੇ ਘਰ 2 ਕਿਲੋਮੀਟਰ ਦੂਰ ਹੈ ਇੱਥੋਂ। ਕੀ ਪੰਜਾਬ ਸਰਕਾਰ ਜੇ ਕੇਜਰੀਵਾਲ ਤੇ ਕੋਈ ਪਰਚਾ ਹੁੰਦਾ, ਉਹ ਚੱਕਿਆ ਜਾਂਦਾ, ਉੱਥੇ 92 ਦੇ 92 ਪਹੁੰਚ ਜਾਂਦੇ ਨੇ, ਇੱਥੇ ਕਿਉਂ ਨਹੀਂ ਪਹੁੰਚੇ? ਪੰਜਾਬ ਸਰਕਾਰ ਅੱਜ ਮੋਦੀ ਹਕੂਮਤ ਦੇ ਹੱਕ ਵਿੱਚ ਭੁਗਤ ਰਹੀ ਹੈ।
ਉਹ ਤਾਂ ਕਹਿੰਦੇ ਬੇਟੇ ਤੁਸੀਂ ਕਹਿੰਦੇ ਨਵੇਂ ਹੋ, ਅਸੀਂ ਪੁਰਾਣੇ ਆ, ਸਾਡੀ ਯੂਨੀਵਰਸਿਟੀ ਹੈ।
2021 ਦੇ ਵਿੱਚ ਵੀ ਉਹਨਾਂ ਨੇ ਆਹੀ ਕੀਤਾ ਸੀਗਾ ਜੀ। 2021 ਦੇ ਵਿੱਚ ਵੀ ਸੈਨੇਟ ਦੀਆਂ ਚੋਣਾਂ ਨਹੀਂ ਹੋਈਆਂ ਸੀਗੀਆਂ। ਅਸੀਂ 28 ਦਿਨ ਇੱਥੇ ਦਿਨ ਰਾਤ ਦਾ ਪ੍ਰੋਟੈਸਟ ਚਲਾਇਆ ਸੀਗਾ। ਉਹਦੇ ਬਾਅਦ ਸੰਘਰਸ਼ ਦੇ ਕਰਕੇ ਹੀ ਸੈਨੇਟ ਦੀਆਂ ਚੋਣਾਂ ਬਹਾਲ ਕਰਾਈਆਂ ਸੀਗੀਆਂ ਤੇ ਅੱਜ ਵੀ ਸੰਘਰਸ਼ ਕਰਕੇ ਹੀ ਕਰਾਂਗੇ। ਭਗਵੰਤ ਮਾਨ ਸਰਕਾਰ ਨੇ, ਜਿਹੜੀ ਸਰਕਾਰ ਹੈ, ਇਹਨਾਂ ਨੇ ਉਦੋਂ ਵੀ ਕੁਝ ਨਹੀਂ ਕੀਤਾ, ਜਿਹੜੀ ਉਦੋਂ ਉਸ ਟਾਈਮ ਦੀ ਸਰਕਾਰ ਸੀਗੀ, ਨਾ ਚੋਣਾਂ ਉਦੋਂ ਕਰਾਉਣ ਦਿੱਤੀਆਂ। ਅੱਜ ਵੀ ਇਹ ਸਾਨੂੰ ਗੋਲੀਆਂ ਦੇ ਰਹੇ ਨੇ ਮਿੱਠੀਆਂ, ਸਿਰਫ ਗੋਲੀਆਂ ਦੇ ਰਹੇ ਨੇ, ਲਾਰੇ ਲਾ ਰਹੇ ਨੇ। ਅਸਲ ਦੇ ਵਿੱਚ ਜਿਹੜੀ ਸਰਕਾਰ ਹੈ, ਉਹ ਅੱਜ ਲੋਕਾਂ ਦੇ ਨਾਲ ਨਹੀਂ ਖੜੀ ਹੋਈ। ਅਸੀਂ ਕਹਿੰਦੇ ਆ ਵੀ ਜੇ ਸੱਚੀ ਆਉਣਾ ਚਾਹੁੰਦੇ ਨੇ, ਪਹਿਲਾਂ ਤਾਂ ਜਵਾਬ ਦਿਓ, 2022 ਦੇ ਵਿੱਚ ਇਹਨਾਂ ਨੇ ਕੇਂਦਰੀਕਰਨ ਕਿਉਂ ਹੋਣ ਦਿੱਤਾ, ਕਿਵੇਂ ਹੋਣ ਦਿੱਤਾ? ਉਹ ਤੋਂ ਬਾਅਦ ਅੱਜ ਇਹ ਜੇ ਸੱਚੀ ਕਹਿ ਰਹੇ ਨੇ ਤਾਂ ਇੱਥੇ ਆ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜਨ, ਨਹੀਂ ਤਾਂ ਅੱਜ ਇਹ ਮੋਦੀ ਸਰਕਾਰ ਦੇ ਨਾਲ ਰਲੇ ਹੋਏ ਨੇ। ਇਹ ਸਾਫ਼ ਗੱਲ ਹੈ। ਕੱਲੇ ਮਤਿਆਂ ਤੋਂ, ਕੱਲੇ ਹਾਈ ਕੋਰਟ ਦੀਆਂ ਅਪੀਲਾਂ ਤੋਂ ਕੁਝ ਨਹੀਂ ਹੁੰਦਾ। ਇਹ ਯੂਨੀਵਰਸਿਟੀ ਸਾਡੇ ਤੋਂ ਖੋਹੀ ਜਾਊਗੀ ਤੇ ਜ਼ਿੰਮੇਵਾਰ ਹੋਣਗੇ।
ਉਹ ਕਹਿੰਦੇ 10 ਨੂੰ ਵੀ ਆਵਾਂਗੇ ਅਸੀਂ, ਨਾਲ ਆ ਤੁਹਾਡੇ। ਉਹ ਤਾਂ ਇਹ ਕਹਿੰਦੇ 10 ਨੂੰ ਵੀ ਆਵਾਂਗੇ।
ਅਸੀਂ ਆ ਕੇ ਤਾਂ ਗਏ ਆ ਉਦੋਂ।
ਨਹੀਂ, ਕੌਣ ਆ ਕੇ ਗਿਆ ਜੀ? ਕੱਲੀ ਸਟੇਟਮੈਂਟ।
ਨਹੀਂ, ਇਹਦੇ ਵਿੱਚ ਹੀ ਜਿਹੜੇ ਹਾਈ ਕੋਰਟ ਵਾਲੀ ਗੱਲ ਹੈ, ਇਹਨਾਂ ਨੇ ਸਿਰਫ ਇੰਨਾ ਕਰਿਆਗਾ ਕਿ ਹਾਈ ਕੋਰਟ ਦੇ ਵਿੱਚ ਆਪਦੀ ਜਿਹੜੀ ਕਹਿੰਦੇ ਵੀ ਅਸੀਂ ਆਹ ਲਾਗੂ ਕਰਤਾ, ਪਰ ਉਹ ਹਾਈ ਕੋਰਟ ਨਾਲ ਕੀ ਮਸਲਾ ਹੱਲ ਹੋ ਜਾਊਗਾ? ਅਸੀਂ ਪੰਜਾਬ ਸਰਕਾਰ ਨੂੰ ਸਵਾਲ ਕਰਦੇ ਹਾਂ ਕਿ ਤੁਸੀਂ ਸੰਘਰਸ਼ ਕਰੋ, ਮਤਲਬ ਉਹ ਚੀਜ਼ਾਂ ਦੇ ਖਿਲਾਫ ਜੇ ਸੰਘਰਸ਼ ਨਹੀਂ ਹੋਊਗਾ ਤਾਂ ਇਹ ਅਸੀਂ ਨਹੀਂ ਜਿੱਤਣ ਲੱਗੇ, ਇਹ ਸਾਡੀ ਗੱਲ ਸਾਫ਼ ਹੈ।
ਫਿਰ ਕਿਸ ਤਰ੍ਹਾਂ ਚਾਹੁੰਦੇ ਹੋ?
ਸੰਘਰਸ਼ ਹੀ ਜਿਵੇਂ 92 ਮੈਂਬਰ ਇਹਨਾਂ ਦੇ ਦਿੱਲੀ ਪਹੁੰਚ ਜਾਂਦੇ ਆ, ਸੰਘਰਸ਼ ਇਸ ਤਰ੍ਹਾਂ ਹੁੰਦੇ ਆ। ਜੰਤਰ ਮੰਤਰ 2011 ਦਾ ਇਹਨਾਂ ਨੂੰ ਭੁੱਲ ਗਿਆਗਾ। ਸੈਂਟਰ ਦੇ ਖਿਲਾਫ ਕੋਰਟਾਂ ਤੋਂ ਕਿੰਨੀਆਂ ਕੁ ਅਸੀਂ ਉਮੀਦਾਂ ਰੱਖਦੇ ਆ? ਕਿਸਾਨ ਅੰਦੋਲਨ ਵੇਲੇ ਕੀ ਕੋਰਟ ਨੇ ਉਹ ਜਿੱਤ ਕੇ ਦਿੱਤਾ? ਸੰਘਰਸ਼ ਕਰਨਾ ਪੈਣਾ। ਪਾਣੀਆਂ ਦਾ ਮਸਲਾ ਹੈ, ਬੀਬੀਐਮਬੀ ਦਾ ਮਸਲਾ ਹੈ, ਕਿਹੜੇ ਮਸਲੇ ਦੇ ਆ? ਉਹਨਾਂ ਮਸਲਿਆਂ ਤੇ ਅਸੀਂ ਇਹਨਾਂ ਤੋਂ ਜਵਾਬ ਮੰਗਦੇ ਆ ਤੇ ਜਦੋਂ ਵੀ ਇਹ ਆਉਣਗੇ, ਅਸੀਂ ਉਹਨਾਂ ਤੋਂ ਜਵਾਬ ਮੰਗਦੇ।
ਤੁਹਾਨੂੰ ਲੱਗਦਾ ਅੱਜ ਫਾਰਮੈਲਿਟੀ ਹੋ ਰਹੀ ਹੈ ਇੱਕ ਤਰ੍ਹਾਂ ਦੀ ਇਹ ਜਦੋਂ
ਬਿਲਕੁਲ, ਇਹ ਫਾਰਮੈਲਿਟੀਆਂ ਨੇ ਸਾਰੀਆਂ। ਫੋਟੋ ਆਪ ਨੇ, ਫੋਟੋਆਂ ਕਰਾਉਣ ਲਈ ਸਟੇਟਮੈਂਟ ਬਾਜੀ ਸਾਰੇ ਲੀਡਰ ਇੱਥੇ ਆਉਂਦੇ ਨੇ। ਅਸੀਂ ਕਹਿੰਦੇ ਹਾਂ ਕਿਰਪਾਲਤਾ ਇੱਥੇ ਤੁਸੀਂ ਕਰਨੀ ਹੈ ਜੇ ਆਉਣ ਦੀ ਤਾਂ ਸੰਘਰਸ਼ ਵਿੱਚ ਸ਼ਾਮਲ ਹੋਵੋ। ਇੱਥੇ ਫੋਟੋਆਂ ਖਿਚਾਉਣ ਲਈ, ਇੱਥੇ ਇਸ ਧਰਨੇ ਦਾ ਇਸਤੇਮਾਲ ਕਰਨ ਲਈ, ਆਪਣੀ ਸਿਆਸੀ ਰੋਟੀਆਂ ਸੇਕਣ ਲਈ ਇੱਥੇ ਕੋਈ ਨਾ ਆਵੇ।
ਠੀਕ ਹੈ, ਠੀਕ ਹੈ।
ਅਸੀਂ ਕਹਿੰਦੇ ਵੀ ਜੇ ਭਗਵੰਤ ਮਾਨ ਸਰਕਾਰ ਆਪਣੀ ਸ਼ਕਲ ਦਿਖਾਉਣ ਜੋਗੀ।